ਕੀ ਕੀਤਾ ਗਿਆ ਅੱਜ ਮਹਿੰਗਾਈ ਨੂੰ ਲੈ ਕੇ?
ਮਹਿੰਗਾਈ ਨੂੰ ਇਹ ਵੀਰਾ, ਮੇਰਾ ਨਾਮ ਹੈ ਗੁਰਮੀਤ ਕੌਰ।
ਹਾਂਜੀ।
ਤੰਦੂਰਾਂ ਦਾ ਸਾਡਾ ਕੰਮ ਹੈ।
ਹਾਂਜੀ ਵੀਰੇ, ਕਿੰਨਾ ਫਰਕ ਪਿਆ ਜੀ ਜਿਹੜੇ ਸਿਲੰਡਰ ਦੇ ਰੇਟ ਵਧੇ ਆ?
ਬੜਾ ਫਰਕ ਪਿਆ। ਵੇਖੋ ਜੀ, ਪਹਿਲਾਂ ਇਹਨੇ ਕੀਤੇ ਨੋਟਬੰਦੀ, ਉਦੋਂ ਫਰਕ ਪੈ ਗਿਆ। ਬਾਅਦ ਚ ਇਹਨੇ ਲਾਤਾ ਲੋਕਡਾਊਨ, ਰਹਿੰਦਾ ਖੁੰਦਾ ਉਹ ਵੀ ਫਰਕ ਪੈ ਗਿਆ। ਹੁਣ ਹੁਣ ਇੰਨੀ ਕੁ ਮਹਿੰਗਾਈ ਹੋ ਚੁੱਕੀ ਆ,
ਜੀ।
ਹੁਣ ਇੰਨੀ ਕੁ ਮਹਿੰਗਾਈ ਹੋ ਚੁੱਕੀ ਆ ਕਿ ਰਸ਼ਕੇ ਵਾਲਾ ਰਸ਼ਕਾ ਦਿਹਾੜੀ ਨਹੀਂ ਬਣਾ ਸਕਦਾ।
पर मोदी सरकार का कहना है, मन की बात सुनो, जनता की नहीं सुन रहे, लगता है ऐसा?
ਨਹੀਂ ਸੁਣਦੇ, ਜਨਤਾ ਕੀ ਸੁਣਨ? ਕਿਉਂ ਇੰਨਾ ਮਹਿੰਗਾ ਸਿਲੰਡਰ ਕਿਉਂ ਕਰਦਾ? ਗਰੀਬਾਂ ਬਾਰੇ ਸੋਚਿਆ ਨਹੀਂ ਕੁਛ ਉਹਨੇ। ਗਰੀਬਾਂ ਬਾਰੇ ਸੋਚਿਆ? ਕਿਤੇ ਅਖਬਾਰ 'ਚ ਕਦੀ ਆਇਆ, ਕਦੀ ਟੀਵੀ 'ਚ ਆਇਆ ਵੀ ਆਹ ਗਰੀਬਾਂ ਬਾਰੇ ਆਹ ਕੁਛ ਸੋਚ ਰਿਹਾ ਹੈ?
ਅੱਜ ਕੀ ਕੀਤਾ ਗਿਆ ਤੁਹਾਡੇ ਵੱਲੋਂ ਜੀ?
ਆਹ ਵੇਖੋ ਜੀ, ਉਹਦਾ ਪੁਤਲਾ ਸਾੜਿਆ ਗਿਆ, ਸਿਲੰਡਰ ਸਸਤਾ ਕਰੇ। ਜਿਨ੍ਹਾਂ ਦੇ ਘਰ ਕੋਈ ਕਮਾਉਣ ਵਾਲਾ ਹੀ ਨਹੀਂ ਹੈਗਾ ਤੇ ਉਹ ਸਿਲੰਡਰ ਕਿੱਥੋਂ ਲਿਆਊਗਾ ਤੇ ਕੀ ਕਮਾਊਗਾ ਤੇ ਕੀ ਖਾਊਗਾ?
ਮੇਰਾ ਨਾਮ ਸ਼ਿਵਾਨੀ ਸ਼ਰਮਾ ਹੈ, ਮੈਂ ਡਿਸਟ੍ਰਿਕਟ Congress ਅੰਮ੍ਰਿਤਸਰ ਦੀ ਮਹਿਲਾ ਪ੍ਰੈਜ਼ੀਡੈਂਟ ਹਾਂ।
ਜੀ ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਗਿਆ, ਕੀ ਕਾਰਨ ਕੀ ਸਮਝ ਰਹੇ ਹੋ?
ਇਹ ਗੈਸ ਸਿਲੰਡਰ ਦੇ ਵੱਧਦੇ ਰੇਟਾਂ ਬਾਰੇ ਪ੍ਰਦਰਸ਼ਨ ਕੀਤਾ ਗਿਆ ਹੈ ਤਾਂ ਕਿ ਗੈਸ ਸਿਲੰਡਰ ਦੇ ਵੱਧਦੇ ਰੇਟਾਂ ਤੇ ਠੱਲ ਪਾ ਸਕੀਏ, ਮੋਦੀ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾ ਸਕੀਏ।
ਕੀ ਕਾਰਨ ਕੀ ਸਮਝ ਰਹੇ ਹੋ, ਦਿਨ ਤੋਂ ਦਿਨ ਜਿਹੜੇ ਰੇਟ ਵਧ ਰਹੇ ਨੇ, ਮਨਸ਼ਾ ਕੀ ਲੱਗ ਰਹੀ ਮੋਦੀ
ਮੈਮ, ਹਰ ਇੱਕ ਚੀਜ਼ ਮਹਿੰਗੀ ਆ।
ਮੁੱਖ ਮੰਤਰੀ ਦੀ ਮੁੱਖ ਮੰਤਰੀ ਦੀ ਮਨਸ਼ਾ ਇਹ ਲੱਗ ਰਹੀ ਹੈ ਕਿ ਜਿਵੇਂ ਇਹੋ ਜਿਹੇ ਪਰਿਵਾਰ ਨੇ, ਇਹਨਾਂ ਦੇ ਘਰਾਂ ਦੇ ਚੁੱਲ੍ਹੇ ਬੰਦ ਕਰ ਦਿੱਤੇ ਜਾਣ, ਕਿਉਂਕਿ ਲੋਅਰ ਕਲਾਸ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਆਂਦੀ ਪਈ ਹੈ ਕਿ ਗੈ ਉਹਨਾਂ ਦੇ ਅਗਰ ਕੋਈ ਚਾਹ ਵੇਚਣ ਵਾਲਾ ਵੈ ਜਾਂ ਕੋਈ ਸਕੂਟਰ, ਕੋਈ ਹੋਰ ਕੰਮ ਕਰਨ ਵਾਲਾ ਵੈ, ਉਹਨਾਂ ਲਈ ਬਹੁਤ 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 ਔਖਾ ਕੰਮ ਹੈ ਇਸ ਟਾਈਮ ਤੇ ਸਰਵਾਈਵ ਕਰਨਾ।
ਰਿਕਸ਼ਾ ਵਾਹੁੰਦੇ ਆ, ਰਿਕਸ਼ਾ ਵਾਹੁੰਦੇ, ਦਿਹਾੜੀ ਕਰਦੇ ਆ।
ਮੋਦੀ ਸਰਕਾਰ ਕਰਕੇ ਮਨ ਕੀ ਬਾਤ ਸੁਣੋ, ਲੱਗਦਾ ਕਿ ਮਨ ਕੀ ਬਾਤ ਸੁਣੀ ਨਹੀਂ ਜਾ ਰਹੀ?
ਜੀ, ਮਨ ਕੀ ਬਾਤ ਉਹਦੀ ਇਕੱਲੇ ਉਹਦੇ ਘਰ ਵਿੱਚ ਹੁੰਦੀ ਹੈ ਮਨ ਕੀ ਬਾਤ, ਬਾਹਰ ਕਿਤੇ ਉਹਦੀ ਮਨ ਕੀ ਬਾਤ ਨਹੀਂ ਹੈ, ਕਿਉਂਕਿ ਅਗਰ ਬਾਹਰ ਆ ਕੇ ਗੱਲ ਕਰੇ, ਉਹ ਬੰਦ ਕਮਰੇ 'ਚ ਮਨ ਕੀ ਬਾਤ ਕਰਦਾ ਹੈ।
ਕਿਤੇ ਨਹੀਂ ਹੁੰਦੀ।
ਉਹਨੇ ਕਿਸੇ ਲੋਕਾਂ ਨੂੰ ਨਹੀਂ ਵੇਖਿਆ, ਗ੍ਰਸਤੀ ਨੂੰ ਨਹੀਂ ਵੇਖਿਆ।
ਹਾਂ,
ਅੱਜ ਕੀ ਕੀਤਾ ਗਿਆ ਤੁਹਾਡੇ ਵੱਲੋਂ ਜੀ?
ਸਾਡੇ ਵੱਲੋਂ ਅੱਜ ਗੈਸ ਸਿਲੰਡਰ ਨੂੰ ਮਾ ਫੂਲ ਮਾਲਾਵਾਂ ਚੜਾਤੀਆਂ ਗਈਆਂ, ਮੋਦੀ ਦਾ ਪੁਤਲਾ ਫੂਕਿਆ ਗਿਆ ਤਾਂ ਕਿ ਮੋਦੀ ਨੂੰ ਪਤਾ ਚੱਲੇ ਕਿ ਉਹਦੇ ਖਿਲਾਫ ਪ੍ਰਦਰਸ਼ਨ ਹੋ ਰਹੇ ਨੇ, ਗ੍ਰਹਿਣੀਆਂ ਕਰਦੀਆਂ ਪਈਆਂ ਨੇ।
ਜਿਹੜੀ ਸੌ ਰੁਪਏ ਦੀ ਚੀਜ਼।